ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਨੂੰ ਅੰਤਰਿਮ ਜ਼ਮਾਨਤ ਮਿਲ ਗਈ ਸੀ ਸੁਪਰੀਮ ਕੋਰਟ ਵੱਲੋਂ, ਕਿਉਂਕਿ ਪਹਿਲਾਂ ਉਹਦੀ ਜਿਹੜੀ ਜ਼ਮਾਨਤ ਹੈ ਉਹ ਰੱਦ ਕਰ ਦਿੱਤੀ ਗਈ ਸੀ, ਕਿਉਂਕਿ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਜਦੋਂ Arvind Kejriwal ਨੂੰ ਹੇਠਲੀ ਅਦਾਲਤ ਵੱਲੋਂ ਮਨਜ਼ੂਰੀ ਮਿਲ ਗਈ ਸੀ ਜ਼ਮਾਨਤ ਦੀ, ਲੇਕਿਨ ਉਹਨਾਂ ਨੇ ਦੂਸਰੇ ਦਿਨ ਪਟੀਸ਼ਨ ਦਾਇਰ ਕਰ ਦਿੱਤੀ ਸੀ ਸੁਪਰੀਮ ਕੋਰਟ ਦੇ ਵਿੱਚ ਜਾ ਕੇ, ਜਿਹੜੇ ਅਸੀਂ ਦੋਸ਼ ਇਹਦੇ ਤੇ ਆਇਦ ਕੀਤੇ ਨੇ Arvind Kejriwal ਤੇ, ਉਹ ਬਿਲਕੁਲ ਜਾਇਜ਼ ਨੇ, ਉਹ ਬੇਬੁਨਿਆਦ ਨਹੀਂ। ਇਸ ਨੂੰ ਲੈ ਕੇ ਉਹ ਫੈਸਲਾ ਜਿਹੜਾ ਹੈ ਰਾਖਵਾਂ ਰੱਖ ਲਿਆ ਸੀ ਸੁਪਰੀਮ ਕੋਰਟ ਨੇ। ਲੇਕਿਨ 2 ਤੋਂ 3 ਦਿਨ ਪਹਿਲਾਂ ਸੁਪਰੀਮ ਕੋਰਟ ਨੇ Arvind Kejriwal ਨੂੰ ਅੰਤਰਿਮ ਜ਼ਮਾਨਤ ਦੀ ਹਰੀ ਝੰਡੀ ਦੇ ਦਿੱਤੀ ਸੀ। ਇਸ ਨੂੰ ਲੈ ਕੇ ਥੋੜ੍ਹੀ ਬਹੁਤੀ ਖੁਸ਼ੀ ਵੀ ਵੇਖੀ ਗਈ Arvind Kejriwal ਦੇ ਜਿਹੜੇ ਸਮਰਥਕ ਸੀ ਜਾਂ ਜਿਹੜੇ ਪਾਰਟੀ ਵਰਕਰ ਸੀ। ਲੇਕਿਨ ਹੁਣ ਇੱਕ ਹੋਰ ਭਸੂੜੀ ਪੈ ਗਈ ਹੈ Arvind Kejriwal ਨੂੰ ਸੀਬੀਆਈ ਯਾਨੀ ਕਿ ਵਿਜੀਲੈਂਸ ਬਿਊਰੋ ਵੱਲੋਂ, ਕਿਉਂਕਿ ਜਦੋਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ, ਜਦੋਂ ਈਡੀ ਨੇ ਦੁਬਾਰੀ ਵਾਰ ਪਟੀਸ਼ਨ ਦਾਇਰ ਕੀਤੀ ਸੀ ਸੁਪਰੀਮ ਕੋਰਟ ਤੇ, ਉਹਨਾਂ ਦਿਨਾਂ ਦੇ ਵਿੱਚ ਸ਼ਿਕੰਜੇ ਦੇ ਵਿੱਚ ਫਸ ਗਿਆ ਸੀ Arvind Kejriwal ਪੁੱਛਗਿੱਛ ਨੂੰ ਲੈ ਕੇ। 2 ਤੋਂ 3 ਦਿਨ ਲਗਾਤਾਰ Arvind Kejriwal ਜਿਹੜੇ ਨੇ ਉਹ ਕਸਟਡੀ 'ਚ ਰਹੇ ਸੀ ਸੀਬੀਆਈ ਜਾਂ ਕਹਿ ਦਈਏ ਵਿਜੀਲੈਂਸ ਬਿਊਰੋ ਦੇ ਵਿੱਚ। ਹੁਣ ਇੱਕ ਪਾਸੇ ਤਾਂ Arvind Kejriwal ਨੂੰ ਸੁਪਰੀਮ ਕੋਰਟ ਨੇ ਹਰੀ ਝੰਡੀ ਦੇ ਦਿੱਤੀ ਹੈ ਅੰਤਰਿਮ ਜ਼ਮਾਨਤ ਦੀ, ਲੇਕਿਨ ਦੂਜੇ ਪਾਸੇ ਸੀਬੀਆਈ ਨੇ ਜਿਹੜਾ ਸ਼ਿਕੰਜਾ ਕੱਸਿਆ ਹੈ, ਜਿਹੜੇ ਦੋਸ਼ ਆਇਦ ਕੀਤੇ ਨੇ ਸ਼ਰਾਬ ਘੁਟਾਲੇ ਨੂੰ ਲੈ ਕੇ ਅਤੇ ਮਨੀ ਲਾਂਡਰਿੰਗ ਨੂੰ ਲੈ ਕੇ, ਉਸ ਦੇ ਕਹਿੰਦੇ ਨੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਕਰਾਂਗੇ। ਹੁਣ ਜਿਹੜਾ ਈਡੀ ਹੈ ਉਹ ਇੱਕ ਪਾਸੇ ਹੈ, ਹੁਣ ਦੂਜੇ ਪਾਸੇ ਸੀਬੀਆਈ ਵਿਜੀਲੈਂਸ ਬਿਊਰੋ ਵਾਲੇ ਜਿਹੜੇ ਨੇ ਉਹ ਵੱਖਰੀ ਭਸੂੜੀ ਘਸੇੜ ਰਹੇ ਨੇ Arvind Kejriwal ਲਈ। ਹੁਣ ਖਬਰ ਇਹ ਆਈ ਹੈ ਕਿ ਫਿਲਹਾਲ ਜੇਲ੍ਹ ਦੇ ਵਿੱਚ ਰਹਿਣਗੇ ਸੀਐਮ Arvind Kejriwal, ਜ਼ਮਾਨਤ ਦੇ ਲਈ ਫੈਸਲਾ ਜਿਹੜਾ ਹੈ ਰਾਖਵਾਂ ਰੱਖ ਲਿਆ ਹੈ ਸੁਪਰੀਮ ਕੋਰਟ ਨੇ। ਵਾਰ-ਵਾਰ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ? ਉਧਰ ਜਿਹੜੇ ਮਨੀਸ਼ ਸਿਸੋਦੀਆ ਨੇ, ਐਜੂਕੇਸ਼ਨ ਮਿਨਿਸਟਰ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ, ਲਗਭਗ 16 ਮਹੀਨੇ ਹੋ ਗਏ ਨੇ। ਅੱਜ ਉਹਨਾਂ ਨੂੰ ਵੀ ਸੁਪਰੀਮ ਕੋਰਟ ਨੇ ਫਟਕਾਰ ਲਗਾਈ ਸੀ, ਯਾਨੀ ਕਿ ਉਹਦੇ ਕੇਸ ਪੈਂਡਿੰਗ ਦੇ ਪੈਂਡਿੰਗ ਪਏ ਰਹਿ ਗਏ। ਨਾ ਤਾਂ ਈਡੀ ਨੇ ਨਾ ਵਿਜੀਲੈਂਸ ਬਿਊਰੋ ਨੇ ਅੱਗੇ ਕੇਸ ਨੂੰ ਵਧਾਉਣ ਦੀ ਜਾਂ ਪੁੱਛਗਿੱਛ ਕਰਨ ਦੀ ਗੱਲ ਕੀਤੀ, ਕਿਉਂਕਿ ਮਨੀਸ਼ ਸਿਸੋਦੀਆ 16 ਮਹੀਨਿਆਂ ਤੋਂ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਨੇ ਅਤੇ ਨਾ ਹੀ ਉਸ ਦੇ ਕੇਸ ਦੀ ਕੋਈ ਸੁਣਵਾਈ ਹੋਈ ਹੈ, ਨਾ ਹੀ ਈਡੀ ਅਤੇ ਵਿਜੀਲੈਂਸ ਬਿਊਰੋ ਨੇ ਕੋਈ ਦੋਸ਼ ਆਇਦ ਕੀਤੇ ਨੇ। ਇਸੇ ਤਰ੍ਹਾਂ ਹੋ ਰਿਹਾ ਹੈ Arvind Kejriwal ਦੇ ਨਾਲ। Arvind Kejriwal ਨੂੰ ਜੇ ਈਡੀ ਛੱਡਦੀ ਹੈ, ਵਿਜੀਲੈਂਸ ਪੰਗਾ ਪਾ ਦਿੰਦੀ ਹੈ, ਜੇ ਵਿਜੀਲੈਂਸ ਛੱਡਦੀ ਹੈ ਤਾਂ ਈਡੀ ਪੰਗਾ ਪਾ ਲੈਂਦੀ ਹੈ। ਇਸ ਕਰਕੇ Arvind Kejriwal ਹੁਣ ਜਿਹੜੇ ਨੇ 29 ਜੁਲਾਈ ਤੱਕ ਜੇਲ੍ਹ ਜਿਹੜੀ ਤਿਹਾੜ ਹੈ ਉਸ ਦੇ ਵਿੱਚ ਨਜ਼ਰਬੰਦ ਰਹਿਣਗੇ। ਹਾਲਾਂਕਿ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਜਾਂ ਰਾਜ ਸਭਾ ਦੇ ਮੈਂਬਰ ਨੇ, ਉਹ ਵਾਰ-ਵਾਰ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ Arvind Kejriwal ਕੋਮੇ ਦੇ ਵਿੱਚ ਵੀ ਜਾ ਸਕਦੇ ਨੇ, ਕਿਉਂਕਿ ਉਹਨਾਂ ਨੂੰ ਪ੍ਰੋਪਰ ਟਰੀਟਮੈਂਟ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ ਜੇਲ੍ਹ ਦੇ ਵਿੱਚ। ਡਾਕਟਰ ਜਿਹੜੇ ਉਹਨਾਂ ਨੂੰ ਨਹੀਂ ਦਿੱਤੇ ਜਾ ਰਿਹਾ ਦੇਖਭਾਲ ਲਈ, ਕਿਉਂਕਿ ਲੰਮੇ ਸਮੇਂ ਤੋਂ Arvind Kejriwal ਜਿਹੜੇ ਨੇ ਸ਼ੂਗਰ ਦੇ ਪੇਸ਼ੈਂਟ ਨੇ, ਵਾਰ-ਵਾਰ ਉਹਨਾਂ ਦੀ ਸ਼ੂਗਰ ਘਟਦੀ ਹੈ, ਉਹਨਾਂ ਦਾ weight ਵੀ ਘਟਿਆ ਹੈ। ਇਸ ਨੂੰ ਲੈ ਕੇ ਸੁਨੀਤਾ ਕੇਜਰੀਵਾਲ ਅਤੇ ਰਾਜ ਸਭਾ ਦੇ ਸੰਜੇ ਸਿੰਘ ਅਤੇ ਸੰਦੀਪ ਪਾਠਕ ਅਤੇ ਰਾਘਵ ਚੱਢਾ ਹਮੇਸ਼ਾ ਹੀ ਇਹ ਕਹਿੰਦੇ ਰਹਿੰਦੇ ਨੇ ਕਿ ਪ੍ਰੋਪਰ ਦੇਖਭਾਲ ਨਹੀਂ ਹੋ ਰਹੀ ਟਰੀਟਮੈਂਟ ਦੀ Arvind Kejriwal ਦੀ ਤਿਹਾੜ ਜੇਲ੍ਹ ਦੇ ਵਿੱਚ। ਬਟ ਸੁਪਰੀਮ ਕੋਰਟ ਨੇ ਫਿਰ 29 ਜਿਹੜੀ ਜੁਲਾਈ ਹੈ ਉਸ ਦਾ ਫੈਸਲਾ ਜਿਹੜਾ ਹੈ ਰਾਖਵਾਂ ਰੱਖ ਲਿਆ ਹੈ Arvind Kejriwal ਦਾ। 29 ਜੁਲਾਈ ਤੋਂ ਬਾਅਦ ਪਤਾ ਲੱਗੇਗਾ ਕਿ Arvind Kejriwal ਜੇਲ੍ਹ ਚੋਂ ਬਾਹਰ ਆਉਣਗੇ ਜਾਂ ਨਹੀਂ। ਧੰਨਵਾਦ।